ਬਾਈ।
ਨਹੀਂ, ਧੁੰਦ ਆ, ਇਹ ਮੀਂਹ ਨਾਲ ਹੀ ਹੋਈ ਆ ਫਿਰ। ਆ ਮੀਂਹ ਨਾਲ ਹੀ ਹੋਈ ਨਾ ਧੁੰਦ। ਇੱਧਰ ਕਿੰਨੀ ਕੁ ਧੁੰਦ ਆਈ?
ਇੱਧਰ ਵੀ ਬਹੁਤ ਆ ਬਾਈ, ਦੀਂਹਦਾ ਕੁੱਖ ਨਹੀਂ ਆ।
ਇੱਧਰ ਜ਼ਿਆਦੇ ਆ ਫਿਰ ਇੱਧਰ।
ਬਾਹਲੀ ਬਾਹਲੀ ਬਾਬੇ, ਸੀਸੇ ਜੰਮੇ ਪਏ ਜਮਾਂ ਸਾਰਾ।
ਮੀਂਹ ਕਿੰਨਾ ਕੁ ਪਿਆ ਰਾਤ ਇੱਧਰ ਮੀਂਹ?
ਮੀਂਹ ਰਾਤ ਦਾ ਪਈ ਜਾਂਦਾ ਵੀ, ਰਾਤ ਤੁਰਿਆ ਮੈਂ ਇੱਥੋਂ।
ਠੀਕ ਆ, ਉਹ ਇੱਧਰ ਵੀ ਆਪਣੇ ਵੀ ਇੱਧਰ ਵੀ ਬਹੁਤ ਪੈ ਗਿਆ ਨਾ ਇੱਧਰ ਤਾਂ। ਤੜਕੇ ਯਾਰ ਦਰਖਤਾਂ ਤੇ ਫੁੱਲ ਬਰਫ਼ ਜੰਮੀ ਪਈ ਸੀ ਇੱਧਰ।
ਕਿੱਥੇ ਆ ਬਾਈ ਤੂੰ ਹੁਣ?
ਹੈ ਕਿੱਥੇ ਕੁ ਜੇ ਫਿਰਦਾ ਤੂੰ ਹੁਣ?
ਆ ਗਿਆ ਵੀ 796 ਤੇ ਆ ਗਿਆ, ਗੌਰਮੈਂਟ ਆ ਗਿਆ ਬਾਬੇ।
ਨਹੀਂ, ਮੌਂਟਰੀਅਲ ਤੋਂ ਤੁਰ ਪਿਆ ਕਿ ਤੁਰਨਾ ਜੀ?
ਤੁਰ ਪਏ, ਨਿਕਲਿਆ ਮੌਂਟਰੀਅਲ।
ਅੱਛਾ, ਕਿੰਨੇ ਵਜੇ ਪਹੁੰਚਣਾ?
2 ਵਜੇ ਬਾਬੇ, 2 ਵਜੇ।
ਠੀਕ ਆ, ਠੀਕ ਆ। ਮੌਸਮ ਸਹੀ ਕਦੋਂ ਹੋਣਾ ਯਾਰ? ਬਾਹਲੀ ਆਵੇ ਇੱਧਰੋਂ ਜਮਾਂ ਹੀ ਵੇਖੋ ਇੱਧਰ ਕਿੰਨੀ ਧੁੰਦ ਹੋਵੇ ਤਾਂ।
ਸਾਰੀ ਰਾਤ ਹੀ ਬਾਬੇ ਅੱਜ।
ਅੱਛਾ, ਤੇ ਕਿਵੇਂ ਚੱਲਦਾ ਟਰੱਕ, ਹੌਲੀ ਹੌਲੀ ਆਉਣਾ ਕਿ ਕਿਵੇਂ ਆ?
ਨਹੀਂ, ਛੱਡੀ ਆਈਦਾ, 90-100 ਤੇ ਆਈ ਜਾਂਦੇ ਆ।
ਠੀਕ ਆ।
ਪਾਣੀ ਉੱਡੀ ਜਾਂਦਾ ਨਾ, ਸੜਕ ਨਹੀਂ ਜੰਮੀ ਹੋਈ।
ਅੱਛਾ, ਪਾਣੀ ਉੱਡੀ ਜਾਂਦਾ। ਉਹ ਤੜਕੇ ਵਾਲੀ ਬਰਫ਼ ਜੀ ਤਾਂ ਖੁਰ ਗਈ ਉਹ ਜਿਹੜੀ ਸੀਗੀ।
ਤੜਕੇ ਵਾਲੀ ਖੁਰ ਗਈ।
ਓਏ ਹੁਣ ਦੱਸਦਾ ਨਹੀਂ ਕੁਛ, ਇਹਦਾ ਇੰਟਰਵਿਊ ਨਹੀਂ ਦੱਸਦਾ ਹੁਣ, ਇਹ ਦੱਸੇ ਜਾਣਕਾਰੀ, ਇੰਨਾ ਪੁਰਾਣਾ ਬੰਦਾ ਇਹ ਇੱਥੇ।
ਇੰਟਰਵਿਊ ਨਹੀਂ ਦੇ ਰਿਹਾ।
ਹੋਰ ਵੀ ਮੌਸਮ ਬਾਰੇ ਦੱਸੇ, ਕਹਿੰਦਾ ਮੈਨੂੰ ਨਹੀਂ ਪਤਾ, ਕਹਿੰਦਾ ਲੈ ਕੇ।
ਬਸ ਕਰਨਾ ਆਪਾਂ ਕਿਸੇ ਦਿਨ ਬਿਠਾ ਕੇ।
ਤੁਹਾਡਾ ਘਰ ਨਾ ਦੋਵਾਂ, ਤੁਸੀਂ ਪੁਰਾਣੇ ਆ, ਆਪਾਂ ਤਾਂ ਨਵੇਂ ਆ, ਸਾਨੂੰ ਕੀ ਭੇਤ ਹੁਣ। ਆਹ ਦਰਖਤ ਦਰੁਖਤ ਹਰੇ ਹਜੇ ਹੁੰਦੇ ਨਹੀਂ ਲੱਗਦੇ ਮੈਨੂੰ ਨਾ ਇਹ।
ਜਦੋਂ ਹੋਏ ਆਣੇ ਵੇਖੀਂ, ਦਿਨਾਂ 'ਚ ਹੀ ਹੋ ਜਾਂਦੇ, ਮੈਂ ਤੇਰੇ
ਬੜਾ ਮੌਸਮ ਯਾਰ, ਮੌਸਮ ਠੀਕ ਵੀ ਆ ਤੇ ਗਲਤ ਵੀ ਆ ਯਾਰ ਨਾ। ਜੇ ਤਾਂ ਆਪਣੇ ਉੱਥੋਂ ਦੇ ਹਿਸਾਬ ਨਾਲ ਵੇਖੀਏ, ਉੱਥੇ ਕਿਵੇਂ ਕਹਿ ਦਈਏ ਵੀ ਬਈ ਇੱਥੇ ਐਂ ਠੰਡ ਆ, ਉਹ ਕਹਿੰਦੇ ਵਧੀਆ ਵਾ। ਤੇ ਪਰ ਇੱਥੇ ਹੁਣ ਯਾਰ ਤੋਰਾ ਫੇਰਾ ਗੋਰੇ ਅੱਜ ਇੱਥੇ।
ਕਹਿੰਦਾ ਵੀ ਛਾਤੀ 'ਚ ਹਵਾ ਵੜ ਗਈ, ਠੰਡੀ ਹਵਾ ਵੜ।
ਹਾਂ, ਉਹ ਨਵੇਂ ਬੰਦੇ ਨੂੰ ਨਾ ਹੁੰਦਾ ਹਨਾ। ਤੇ ਉਹ ਮੈਚਾਂ ਦੀਆਂ ਤਰੀਕਾਂ ਕਰਤਾ ਐਲਾਨ ਕਿ ਨਹੀਂ ਇੱਥੇ?
ਬਈ ਐਲਾਨ ਹੋ ਗਏ ਮੈਚਾਂ ਦੇ ਆਪਣੇ।
ਕਿੰਨੇ ਮੈਚ ਆ ਇੱਥੇ ਆਪਣੇ?
ਥੋੜੇ ਹੀ ਆ, ਚਾਰ ਪੰਜ ਹੀ। ਹਾਂ, ਨਹੀਂ ਨਹੀਂ।
ਅੰਟਾਰੀਓ ਖਾਲਸਾ ਦਰਬਾਰ ਕਿ ਕਿੱਥੇ?
CA centre.
ਅੱਛਾ ਅੱਛਾ, ਉਰਲੇ ਪਾਸੇ ਉਦੋਂ। ਕਿੰਨੀਆਂ ਟੀਮਾਂ, ਕਿੰਨੀਆਂ?
ਟੀਮਾਂ ਦਾ ਨਹੀਂ ਹਜੇ ਤਰੀਕਾਂ ਅਨਾਉਂਸ ਕੀਤੀ ਉਹਨਾਂ ਨੇ।
ਤੇ ਤੇਰੀ ਗੱਲਬਾਤ ਹੋਈ ਕਿਸੇ ਨਾਲ ਕਿ ਨਹੀਂ ਅਜੇ?
ਚੱਲੀ ਜਾਂਦੀ ਗੱਲ।
ਕਿੰਨੇ ਰੁਪਈਏ ਆਂਦੇ ਆ? ਰੁਪਈਏ ਕਿੰਨੇ ਆਂਦੇ ਆ?
ਲੱਖ ਦੇ ਆ, ਮੈਂ ਕਹਿੰਦਾ ਸਵਾ ਕਰਦੇ ਆ, ਉਹ ਲੱਖ ਕਹਿੰਦੇ।
ਲੱਖ ਰੁਪਈਆ ਕਿ ਲੱਖ ਡਾਲਰ?
ਡਾਲਰ।
ਡਾਲਰ ਤਾਂ ਲੱਖ ਫਿਰ ਬਹੁਤ ਆ, ਥੋੜਾ ਵਾ।
ਉਹ ਸਰੀ ਦੀ ਵੀ ਗੱਲ ਕਰਦੇ ਆ ਨਾਲ, ਉਧਰਲਾ ਸੀਜ਼ਨ ਵੀ ਖੇਡਣਾ ਕਹਿੰਦੇ।
ਮੈਚ ਕਿੰਨੇ ਆ ਉਧਰ? ਇੱਧਰ ਚਾਰ ਮੈਚ ਕਿ ਛੇ ਮੈਚ ਆ?
ਉਧਰ ਇੱਥੇ ਤਾਂ 6-7 ਹੀ ਆ, ਉਧਰ ਬਾਹਲੇ ਮੈਚ ਆ ਨਾ।
ਅੱਛਾ, ਉਧਰ ਜ਼ਿਆਦੇ ਆ। ਤੇ ਫਿਰ ਲੱਖ ਵੀ ਬਹੁਤ ਆ ਬਾਈ, 60 ਲੱਖ ਬਣਦਾ ਇੰਡੀਆ ਦਾ। 60 ਹੀ ਬਣਦਾ ਕਿ ਜ਼ਿਆਦੇ ਬਣਦਾ?
ਬਾਬੇ।
ਹੈਂ?
ਜੋ ਬੰਦਾ ਸਾਈਨ ਕਰਿਆ ਆ, ਇਹਦਾ 1.5 ਲੱਖ ਚ ਕਰਿਆ ਆ।
ਨਹੀਂ, ਡੇਢ ਚ ਨਹੀਂ, ਇਹ ਤਾਂ ਝੂਠ ਮਾਰਦਾ, ਇਹ ਤਾਂ ਮੈਨੂੰ 80,000 ਦੀ ਗੱਲ ਹੋਈ ਆ।
ਨਹੀਂ ਨਹੀਂ, ਡੇਢ ਚ ਕਾਲੇ ਹੰਸ ਨਾਲ ਕਰ ਲਈ ਇਹਨੇ ਗੱਲ।
ਅੱਛਾ, ਉਹ ਤਕੜੇ ਬੰਦੇ ਆ ਬਈ। ਮੂਹਰੇ ਵੇਖ ਓਏ, ਵਿੱਚ ਨਾ ਠੋਕੀਂ।
ਓਏ ਆਵੇ ਧੁੰਦ ਇੱਧਰ ਓਏ।
ਗੱਡੀ ਦਾ ਭਰਾ ਮਾੜੀ ਇੱਥੇ ਚੈੱਕ ਕਰਾ ਜੋ ਉਹਨੇ ਨੂੰ।
ਹੈਂ? ਗੱਡੀ ਦਾ ਮੈਂ ਕਿਹੜੇ ਖਵਾ ਦੂੰਗਾ, ਉਹੀ ਡਰੀ ਜਾਂਦਾ, ਕਹਿੰਦਾ ਰੋਕ ਲੈਣਗੇ ਇੱਥੇ ਲੈ।
ਚਲਾਉਣੀ ਆ?
ਤੇ ਰੋਕ ਲਾ, ਲੈ ਚੱਲ ਕਦੇ ਜਿੱਥੇ ਮਰਜੀ, ਇੱਥੇ ਸੜਕ ਤੇ ਜੇ ਰੋਕ ਲੈ, ਜ਼ਿੰਮੇਵਾਰੀ ਤੇਰੀ ਆ।
ਤੇਰੀ ਜ਼ਿੰਮੇਵਾਰੀ ਆ ਉੱਥੇ, ਮੈਨੂੰ ਉਹਨਾਂ ਨੇ ਕਹਾ ਨਹੀਂ ਕਹਿਣਾ।
ਹਾਂ, ਮੈਨੂੰ ਲਾਇਸੈਂਸ ਮੰਗਣਗੇ?
ਤੇਰਾ ਪਾਸਪੋਰਟ ਉਹਨਾਂ ਬੜਾ ਇੱਧਰ।
ਅੱਛਾ, ਫੇਰ ਰਹਿਣ ਦੇ ਭਰਾ। ਨਹੀਂ, ਵਿਹਲਾ ਜਿਹਾ ਥਾਂ ਨਹੀਂ ਆ, ਮੰਡੀ ਮੁੰਡੀ ਹੁੰਦੀ ਆਪਣੇ?
ਹੈਗੀ ਮੰਡੀ ਹੈਗੀ ਆ।
ਦਾਣਾ ਮੰਡੀ।
ਕੁੱਤਾ ਮੰਡੀ ਹੈਗੀ ਇੱਥੇ।
ਕੁੱਤਾ ਮੰਡੀ ਕਿਹੜੀ?
ਜਾ ਯਾਰ, ਯਾਰ ਚ ਲੈ ਜੀ ਇਹਨੂੰ, ਉੱਥੇ ਗੇੜੇ ਕਢਾਈ।
ਆਹੋ ਯਾਰ ਰਾਜੂ, ਉਹ ਕਿੱਥੇ ਰਹਿ ਗਿਆ?
ਉਹਦਾ ਪਿੱਛੇ।
ਪਿੱਛੇ ਰਹਿ ਗਿਆ।
ਮੋੜਾ ਉਹ ਤਾਂ ਬਹੁਤ ਕਲੀਨ ਤੇ ਆ ਗਏ ਇਸ ਤਾਂ।
ਜਾ ਯਾਰ। ਚੱਲ ਹੁਣ ਤਾਂ ਲੇਟ ਹੋ ਜਾਂਗੇ, ਰਹਿਣ ਦੇ ਫੇਰ ਸਹੀ।
ਇਹਨੂੰ ਜਿਮ ਲਵਾਉਂਦੇ ਅੱਜ ਖਿਡਾਰੀ ਨੂੰ ਜਿਮ ਚ ਲੈ ਕੇ ਜਾਂਦੇ ਆ।
ਜਿਮ ਨਾ ਅੰਬਿਆ ਪਿਆ ਪਹਿਲਾਂ ਹੀ ਮੈਂ ਤਾਂ।
ਕੌਣ ਨਹੀਂ ਹੁੰਦਾ।
ਜਿਮ ਲਵਾ ਦੇ, ਵੇਖੀ ਕਿਵੇਂ।
ਹਜੇ ਤੇਰਾ ਲੋਡ ਹੀ ਚੈੱਕ ਕੀਤਾ ਹਜੇ।
ਲੋਡ ਤਾਂ ਚੈੱਕ, ਉਹ ਵੀਡੀਓ ਬਣੀ ਜਾਂਦੀ ਆ। ਆਹ ਰੋਡ ਕਿਹੜਾ ਆ ਗਿਆ?
ਕੁਈਨ।
ਹੈ?
Queen street.
ਇਹ ਉਹੀ ਕਿ ਜਿਹੜਾ ਹੋਰ ਇਹ?
ਉਹੀ ਕਿਹੜੀ?
ਜਿਹੜਾ ਆਪਾਂ ਟੱਪ ਗਏ ਆ।
ਕੁਈਨ ਕਿੱਥੇ ਟੱਪ ਆਏ ਆਪਾਂ?
ਆ ਕਿਤਾ ਮੈਨੂੰ ਤਾਂ ਨਾਵਾਂ ਦਾ ਨਹੀਂ ਪਤਾ ਲੱਗਦਾ ਯਾਰ, ਭੈਣ ਚ ਬਾਹਲੇ ਨਾਮ ਭਰਾਵਾ। ਇਹ ਇੱਕ ਮੇਨ ਮੇਨ ਤਾਂ ਨਾ ਉਹੀ ਆ, ਡੈਰੀ ਤੇ ਕੁਈਨ ਤੇ 410 ਤੇ 410 ਉਹੀ ਪਿੱਛੇ ਹੈਗਾ ਛੱਡ ਕੇ ਆਏ ਆ।
ਨਹੀਂ ਨਹੀਂ, ਉਹ 407 ਸੀ, 410
ਉਹ 47 ਤਾਂ ਹੈਗਾ, 410 ਵੀ ਆਪਾਂ ਜਾਣੇ ਬਾਹਲਾ ਮੈਂ ਕਿਹਾ।
ਹਾਂ, ਬਹੁਤ ਹੋ ਗਿਆ।
ਚੱਲ ਠੀਕ ਆ ਫਿਰ, ਓਕੇ। ਅਸੀਂ ਜਾਣੇ ਆ, ਕਰਦੇ ਆ ਕੰਮ ਧੰਦਾ ਮਾੜਾ ਮੋਟਾ। Okay okay.